ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਪਿੰਡ ਮੱਲਕੇ, ਜ਼ਿਲ੍ਹਾ ਮੋਗਾ ਵਿਖੇ ਖੂਨਦਾਨ ਕੈਂਪ ਲਗਾ ਕੇ ਜਿੱਥੇ ਇੱਕ ਨੇਕ ਅਤੇ ਚੰਗਾ ਉਪਰਾਲਾ ਕਰਨ ਵਿੱਚ ਆਪਣਾ ਯੋਗਦਾਨ ਦਿੱਤਾ, ਉੱਥੇ ਹੀ ਲੋਕਾਂ ਨੂੰ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਵਾਉਣ ਵਿੱਚ ਵੀ ਇਹ ਅਹਿਮ ਰੋਲ ਨਿਭਾਇਆ ਗਿਆ, ਜਿੱਥੇ ਕਿ ਨਗਰ ਵਾਸੀਆਂ ਵੱਲੋਂ ਵੱਧ ਚੜ੍ਹ ਕੇ ਸ਼ਮੂਲੀਅਤ ਕਰਕੇ ਆਪਣਾ ਖੂਨਦਾਨ ਕਰਦਿਆਂ ਹੋਇਆਂ ਸੰਸਥਾ ਅਤੇ ਉਸ ਉਕਤ ਫਰਮ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਇਹ ਕੈਂਪ ਲਗਾ ਕੇ ਲੋਕਾਂ ਵਿੱਚ ਉਹਨਾਂ ਸ਼ਹੀਦਾਂ ਦੀਆਂ ਸ਼ਹੀਦੀਆਂ ਨੂੰ ਯਾਦ ਵੀ ਕਰਵਾਇਆ ਗਿਆ, ਜੋ ਕਿ ਸਾਡੀ ਕੌਮ ਦੀ ਖਾਤਰ ਆਪਣੀਆਂ ਜਾਨਾਂ ਵਾਰ ਗਏ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਅਤੇ ਆਗੂਆਂ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੇ ਜ਼ਬਾਨੀ।
ਹਾਂਜੀ।
ਤੇ ਉਸ ਦੇ ਬਾਰੇ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਅ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਜਿੰਦਰ ਸਿੰਘ ਹੈਗਾ ਜੀ ਤੇ ਇਹ ਜੋ ਬਲੱਡ ਕੈਂਪ ਪੀਬੀਜੀ ਵੈਲਫੇਅਰ ਵੱਲੋਂ ਜੀ ਤੇ ਸਾਡੇ ਜਿਹੜੇ ਰਿਸਪੈਕਟਡ ਮੈਡਮ ਜਿਵੇਂ ਕਿਰਨਜੀਤ ਕੌਰ ਬਰਗਾੜੀ ਤੋਂ ਨੇ ਤੇ ਇਹਨਾਂ ਦੇ ਨਾਲ ਜਿਹੜੇ ਸੋਢੀ ਸੀਮੈਂਟ ਵਾਲੇ ਬਾਈ ਜੀ ਨੇ, ਇਹਨਾਂ ਨੇ ਜਿਵੇਂ ਅੱਜ ਸ਼ਹੀਦੀ ਦਿਹਾੜਿਆਂ ਦੇ ਇਸ ਚੀਜ਼ ਨੂੰ ਸਮਰਪਿਤ ਜੋ ਬਲੱਡ ਡੋਨੇਟ ਕੈਂਪ ਲਾਇਆ। ਇਹ ਖੂਨਦਾਨ ਜਿਹੜਾ ਆਪਾਂ ਕਹਿੰਦੇ ਆ ਵੀ ਬਹੁਤ ਵੱਡਾ ਮਹਾਦਾਨ ਕੈਂਪ ਹੁੰਦਾ ਹੈਗਾ ਤੇ ਬਹੁਤ ਸਾਰੇ ਲੋਕਾਂ ਨੇ, ਪਿੰਡ ਵਾਸੀਆਂ ਨੇ, ਨੇੜੇ ਦੇ ਬੰਦਿਆਂ ਨੇ ਸ਼ਿਰਕਤ ਕੀਤੀ ਇੱਥੇ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹੈਗੇ ਆ ਤੇ ਆਉਂਦੇ ਦਿਨਾਂ ਵਿੱਚ ਇਕੱਤੀ ਤਰੀਕ ਤੱਕ ਸਾਡੀ ਮੁਹਿੰਮ ਜਿਹੜੀ ਇਹ ਖੂਨਦਾਨ ਕੈਂਪ ਦੀ ਹੈ, ਇਦਾਂ ਹੀ ਚੱਲਦੀ ਰਹੂਗੀ। ਤੇ ਆਪ ਸਭ ਜੀ ਨੂੰ ਸਾਰਿਆਂ ਨੂੰ ਸਾਡੇ ਵੱਲੋਂ ਹੰਬਲ ਰਿਕੁਐਸਟ ਇਹੀ ਹੈ ਵੀ ਤੁਸੀਂ ਵੀ ਸਾਰੇ ਜਾਣੇ ਵੀ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਪਾਓ ਤੇ ਆਪਾਂ ਕਿਸੇ ਦੀ ਜ਼ਿੰਦਗੀ ਨੂੰ ਬਚਾ ਸਕੀਏ, ਜਿਹੜਾ ਕਿ ਖੂਨਦਾਨ ਦਾ। ਸਾਰਿਆਂ ਦਾ ਧੰਨਵਾਦ ਜੀ।
ਕਹਿਣਾ ਚਾਹੋਗੇ, ਕੀ ਸਿੱਖਿਆ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਕ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਪੀਬੀਜੀ ਵੈਲਫੇਅਰ ਕਲੱਬ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ, ਜਿਸ ਜਿਸ ਮੁਹਿੰਮ ਵਿੱਚ ਅਸੀਂ ਇੱਕ ਟੀਚਾ ਰੱਖਿਆ ਸੀ ਇੱਕ ਹਜ਼ਾਰ ਇੱਕ ਯੂਨਿਟ ਦਾ। ਉਸ ਦੇ ਚੱਲਦਿਆਂ ਅੱਜ ਬਾਈ ਦਸੰਬਰ ਨੂੰ ਪਿੰਡ ਮੱਲਕੇ ਇੱਕ ਉਸੇ ਤਰ੍ਹਾਂ ਇੱਕ ਕੈਂਪ ਲਗਾਇਆ ਗਿਆ, ਖੂਨਦਾਨ ਕੈਂਪ, ਜੋ ਕਿ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਮਰਪਿਤ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਕਿਰਨਜੀਤ ਕੌਰ ਮੈਡ ਉਹਨਾਂ ਦੇ ਮਾਤਾ ਜੀ ਦਾ ਬ- ਮਾਤਾ ਜੀ ਦੀ ਯਾਦ ਦੇ ਵਿੱਚ ਵੀ ਇਹ ਕੈਂਪ ਸਮਰਪਿਤ ਕੀਤਾ ਗਿਆ। ਦੂਸਰਾ, ਸੋਢੀ ਜੀ ਵੱਲੋਂ ਉਹਨਾਂ ਦੇ ਆਪਦੇ ਦੁਕਾਨ ਦੇ ਉੱਪਰ ਇੱਕ ਇਹ ਕੈਂਪ ਆਯੋਜਿਤ ਕੀਤਾ ਗਿਆ।
ਮੈਡਮ, ਅੱਜ ਜੋ ਕੈਂਪ ਲਗਾਇਆ ਗਿਆ ਖੂਨਦਾਨ ਦਾ ਪਿੰਡ ਮੱਲਕੇ, ਜ਼ਿਲ੍ਹਾ ਮੋਗਾ ਵਿਖੇ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਜਿਹੜਾ ਇਹ ਕੈਂਪ ਲਗਾਇਆ ਗਿਆ, ਇੱਕ ਤਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸ਼ਹਾਦਤ ਦੇ ਲਈ ਲਗਾਇਆ ਗਿਆ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦੇ ਦਿਨ ਚੱਲਦੇ ਪਏ ਆ, ਇੱਕ ਹਫਤਾ ਜਿਹੜਾ ਹੈਗਾ ਏ, ਤਾਂ ਅਸੀਂ ਸੋਚਿਆ ਸੀ ਕਿ ਵੀ ਇਹ ਕੈਂਪ ਲਗਾਈਏ, ਜ਼ਰੂਰੀ ਹੈ ਇੱਕ ਸੇਧ ਦੇਈਏ ਨੌਜਵਾਨ ਪੀੜ੍ਹੀ ਨੂੰ ਵੀ। ਤੇ ਨਾਲ ਨਾਲ ਮੇਰੀ ਮਾਤਾ ਜੀ ਦੀ ਬਰਸ਼ੀ ਵੀ ਹੈ ਜੀ ਅੱਜ ਦੇ ਦਿਨ, ਤਾਂ ਮੈਂ ਹਰ ਵਾਰ ਜਿਹੜਾ ਹ- ਹੈਗਾ ਵੀ ਮਾਤਾ ਜੀ ਦੀ ਬਰਸ਼ੀ ਤੇ ਕੋਈ ਨਾ ਕੋਈ ਐਕਟੀਵਿਟੀ ਕਰਦੀ ਹੁੰਦੀ ਆ, ਜਿੱਦਾਂ ਕਿ ਬੂਟੇ ਲਗਾਉਣੇ, ਕੰਬਲ ਵੰਡਣੇ ਜਾਂ ਕੁਝ ਵੀ ਐਨੀਥਿੰਗ। ਬਟ ਐਤਕੀ ਮੇਰੀ ਇਹੀ ਸੋਚ ਸੀ ਕਿ ਮੈਂ ਖੂਨਦਾਨ ਕੈਂਪ ਲਵਾਵਾਂ। ਤੇ ਇਸ ਸੰਬੰਧ ਵਿੱਚ ਮਾਤਾ ਜੀ ਦੀ ਬਰਸ਼ੀ ਦਾ ਕੱਲ੍ਹ ਬਣਦੀ ਆ ਬਾਈ ਤਰੀਕ ਨੂੰ, ਪਰ ਅੱਜ ਸੰਡੇ ਕਰਕੇ ਹੁੰਦਾ ਕਿ ਵੀ ਲੋਕ ਫ੍ਰੀ ਹੁੰਦੇ ਆ, ਘਰੇ ਹੁੰਦੇ ਆ, ਸਾਰਿਆਂ ਨੂੰ ਛੁੱਟੀ ਹੁੰਦੀ ਆ, ਤਾਂ ਉਹ ਲੋਕ ਵੱਧ ਤੋਂ ਵੱਧ ਆਉਣਗੇ।
ਤਾਂ ਜਿੰਨੀ ਕੁ ਉਮੀਦ ਸੀ, ਉਮੀਦ ਤੋਂ ਵੱਧ ਕਿ ਲੋਕਾਂ ਨੇ ਜਿਹੜਾ ਹੈਗਾ ਇੱਥੇ ਬਲੱਡ ਡੋਨੇਟ ਕੀਤਾ ਹੈ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਜਿਹੜਾ ਖੂਨਦਾਨ ਕਰਨਾ ਇੱਕ ਮਹਾਂਦਾਨ ਹੈ। ਆਪਾਂ ਨੂੰ ਪਤਾ ਹੈ ਕਿ ਜਦੋਂ ਕੋਈ ਐਕਸੀਡੈਂਟ ਵਗੈਰਾ ਹੁੰਦਾ ਤਾਂ ਐਮਰਜੈਂਸੀ ਖੂਨ ਦੀ ਲੋੜ ਪੈਂਦੀ ਹੈ ਆਪਾਂ ਨੂੰ, ਤਾਂ ਕਈ ਵਾਰ ਕਿਤੋਂ ਨਹੀਂ ਮੁਹੱਈਆ ਹੁੰਦਾ, ਤਾਂ ਇੱਦਾਂ ਦਾ ਖੂਨਦਾਨ ਕਰਨ ਦੇ ਨਾਲ ਜਿਹੜਾ ਹੈਗਾ ਬਲੱਡ ਬੈਂਕਾਂ ਦੇ ਵਿੱਚੋਂ ਆਪਾਂ ਨੂੰ ਖੂਨ ਮਿਲਦਾ ਹੈਗਾ। ਅਤੇ ਪੀਬੀਜੀ ਵੈਲਫੇਅਰ ਵੱਲੋਂ ਜਿਹੜਾ ਹੈਗਾ ਕੋਟਕਪੂਰੇ ਤੋਂ ਚੱਲਦੀ ਹੈ, ਇਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ। ਤੁਸੀਂ ਦੇਖੋਗੇ ਕਿ ਅੱਜ ਪੀਬੀਜੀ ਵੈਲ ਜਿਹੜੀ ਵੈਲਫੇਅਰ ਹੈਗੀ ਹੈ, ਪਹਿਲੇ ਨੰਬਰ 'ਤੇ ਚੱਲਦੀ ਪਈ ਹੈ ਅਤੇ ਅੱਜ ਇਹਨਾਂ ਦੇ ਸਹਿਯੋਗ ਦੇ ਨਾਲ ਹੈਗਾ ਇਹ ਅਸੀਂ ਇੱਥੇ ਕੈਂਪ ਲਗਾਇਆ। ਸੋ ਭਾਰੀ ਮਾਤਰਾ ਦੇ ਵਿੱਚ ਲੋਕ ਪਹੁੰਚੇ ਨੇ ਤੇ ਆਪਣਾ ਸਹਿਯੋਗ ਦਿੱਤਾ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਇਸ ਟਾਈਮ ਤੇ ਕਿੰਨੀ ਯੂਨਿਟ ਹੋ ਚੁੱਕੀ ਹੈ ਜੀ?
ਜੇ ਗੱਲ ਕਰੀਏ ਤਾਂ ਹੁਣ ਤੀਹ ਪਲੱਸ ਹੋ ਚੁੱਕਿਆ ਹੈਗਾ, ਉਮੀਦ ਹੈਗੀ ਕਿ ਪੰਜਾਹ ਪਲੱਸ ਹੋ ਜਾਊਗਾ ਜੀ। ਜੀ। ਧੰਨਵਾਦ।